ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਕੱਲ੍ਹ ਆਪਾਂ ਲੁਧਿਆਣਾ ਜ਼ਿਲ੍ਹਾ ਲਾਡੋਵਾਲ ਦਫ਼ਤਰ ਦਾ ਜਿਹੜਾ BKU Khosa union ਵੱਲੋਂ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਜਿਹਦੇ ਵਿੱਚ ਮੁੱਖ ਮਹਿਮਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ, ਸਰਦਾਰ ਹਰਨੇਕ ਸਿੰਘ ਲਾਦੀਆਂ ਮੀਤ ਪ੍ਰਧਾਨ ਤੇ ਮੇਰੇ ਹੋਰ ਵੀ ਸੂਝਵਾਨ ਵੀਰ ਆ ਜਿਹੜੇ ਉੱਥੇ ਪਹੁੰਚ ਰਹੇ ਨੇ, ਮੈਂ ਵੀ ਉੱਥੇ ਪਹੁੰਚ ਰਹੀ ਹਾਂ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ, ਖਾਸ ਕਰਕੇ ਪੰਜਾਬ ਬਾਡੀ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਰੇ ਮੇਰੇ ਭੈਣ ਭਰਾ ਉੱਥੇ ਪਹੁੰਚੋ, ਤਾਂ ਜੋ ਜਿਹੜਾ ਆਪਣਾ ਯੂਨੀਅਨ ਦਾ ਪਰਿਵਾਰ ਹੈ ਇਹਨੂੰ ਅੱਗੇ ਵਧਾਇਆ ਜਾ ਸਕੇ, ਵਧਾ ਕੇ ਆਮ ਲੋਕਾਂ ਦੀ ਆਵਾਜ਼ ਆ ਜਿਹੜੀ ਉਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਇਆ ਜਾ ਸਕੇ, ਆਮ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੱਲ ਕੀਤੀਆਂ ਜਾ ਸਕਣ, ਚਾਹੇ ਗੱਲ ਕਿਸਾਨੀ ਦੀ ਹੋਵੇ, ਚਾਹੇ ਗੱਲ ਜਵਾਨੀ ਦੀ ਹੋਵੇ, ਚਾਹੇ ਗੱਲ ਸਾਡੀ ਭਾਈਚਾਰਕ ਸਾਂਝ ਦੀ ਹੋਵੇ ਤੇ ਸਭ ਤੋਂ ਗੰਭੀਰ ਮਸਲਾ ਗੱਲ ਨਸ਼ੇ ਦੀ ਹੋਵੇ, ਹਰ ਗੱਲ ਦੇ ਉੱਤੇ ਪਹਿਰਾ ਦਿੱਤਾ ਜਾਊਗਾ। ਸੋ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਲਾਡੋਵਾਲ ਦੇ ਵਿੱਚ ਜਿਹੜਾ BKU Khosa union ਦੇ ਜਿਹੜੇ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ, ਸੋ ਸਾਰੇ ਭੈਣ ਭਰਾ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਮੁੱਖ ਦਫ਼ਤਰ ਜਿਵੇਂ ਕਿ ਮੋਗੇ ਦੇ ਵਿੱਚ ਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹੇ ਦੇ ਪ੍ਰਧਾਨਾਂ ਦੇ, ਮੀਤ ਪ੍ਰਧਾਨਾਂ ਦੇ ਜਿਹੜੇ ਦਫ਼ਤਰ ਬਣੇ ਹੋਏ ਆ। ਕਿਸੇ ਵੀ ਭੈਣ ਭਰਾ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਉਹਨਾਂ ਮੇਰੇ ਸੂਝਵਾਨ ਵੀਰਾਂ ਦੇ ਨਾਲ ਤੁਸੀਂ ਕੰਟੈਕਟ ਕਰ ਲਿਆ ਕਰੋ। ਸੋ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਮੈਂਬਰ ਬੈਠੇ ਹੋਏ ਨੇ, ਸੋ ਸਾਰੇ ਭੈਣ ਭਰਾ ਮੇਰੇ ਬੜੇ ਸਤਿਕਾਰਯੋਗ ਨੇ, ਚਾਹੇ ਪੰਜਾਬ ਦੇ ਜਿੰਨੇ ਵੀ ਮੀਤ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਸੂਬਾ ਮੀਤ ਪ੍ਰਧਾਨ ਨੇ, ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਇਹ ਸੱਦਾ ਦਿੱਤਾ ਜਾਂਦਾ ਹੈ ਕਿ ਕੱਲ੍ਹ ਲਾਡੋ